ਹਾਂਜੀ, ਮੈਂ ਤੁਹਾਡਾ ਪ੍ਰੋਗਰਾਮ ਦੇਖ ਰਹੀ ਸੀ ਜੀ।
ਜੀ।
ਪ੍ਰੋਗਰਾਮ ਬਹੁਤ ਸੋਹਣਾ ਚੱਲ ਰਿਹਾ ਆ ਤੇ ਮੈਂ ਮੈਂ ਸੋਚਿਆ ਜਿਹੜਾ ਤੁਸੀਂ ਗੱਲ ਕਰ ਰਹੇ ਆ ਕਿ ਨਵੇਂ ਮੁੱਦੇ ਚੁੱਕ ਲੈਂਦੇ ਆ ਤੇ ਪੁਰਾਣੇ ਭੁੱਲ ਜਾਂਦੇ ਆ, ਤੇ ਮੈਂ ਤੁਹਾਡੇ ਨਾਲ ਮੈਂ ਸੋਚਿਆ ਮੈਂ ਵੀ ਗੱਲ ਸਾਂਝੀ ਕਰਾਂ ਕਿ ਹਾਂ, ਬਿਲਕੁਲ ਇਹੋ ਜਿਹਾ ਹੀ ਹੋ ਰਿਹਾ ਆ।
ਜੀ। ਜੀ। ਜੀ, ਬਿਲਕੁਲ। ਹੂੰ।
ਤੇ ਜਿਵੇਂ ਤੁਸੀਂ ਕਰਨ ਔਜਲੇ ਦੀ ਗੱਲ ਕੀਤੀ ਕਿ ਆਪਾਂ ਪਹਿਲਾਂ ਉਹ ਪਜਾਮਾ ਫਟੇ ਵਾਲੀ ਬੀਬੀ ਦੁਆਲੇ ਹੋਏ ਰਹੇ, ਤੇ ਜਦੋਂ ਉਹ ਵਾਲੀ ਬੀਬੀ ਦਾ ਮੁੱਦਾ ਹਾਲੇ ਸਰਗਰਮ ਹੀ ਸੀ, ਜਦ ਤੇ ਇੱਕ ਹੋਰ ਮੁੱਦਾ ਆ ਗਿਆ, ਤੇ ਆਪਾਂ ਪਹਿਲਾ ਮੁੱਦਾ ਭੁੱਲ ਗਏ ਤੇ ਨਾਲ ਹੀ ਨਵਾਂ ਫੜ ਲਿਆ।
ਜੀ। ਜੀ। ਬਿਲਕੁਲ।
ਸੋ ਇਹ ਗੱਲ ਤੁਹਾਡੀ ਸਹੀ ਆ। ਇਹ ਜਿਹੜੀ ਹੁਣ ਜੇ ਕਿਹਾ ਜਾਵੇ ਤਾਂ ਇੰਡੀਆ ਦਾ media ਇਹ ਵੀ ਇੱਕ ਕਿਸਮ ਦਾ ਵਿਕਾਊ ਜਿਹਾ ਹੀ ਹੋ ਗਿਆ ਆ, ਸਾਰੇ ਲਾਈਕ ਵਿਊ ਉਹਦੇ ਤੇ ਹੀ ਡਿਪੈਂਡਡ ਹੋਏ ਆ।
ਬਿਲਕੁਲ। ਜੀ।
ਤੇ ਜਿਵੇਂ ਕਿ ਆਪਾਂ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਪਿੱਛੇ ਜਿਹੇ ਆਹ ਜਦੋਂ ਏਅਰ ਇੰਡੀਆ ਦਾ ਪਲੇਨ ਕ੍ਰੈਸ਼ ਹੋਇਆ, ਤਾਂ ਉਹ ਤੋਂ ਦੂਸਰੇ ਦਿਨ ਹੀ ਉਹ ਭਾਬੀ ਵਾਲਾ ਕਾਂਡ ਹੋ ਗਿਆ, ਜਿਹਦੀ ਉਹਦੀ ਮਰਡਰ ਹੋਇਆ।
ਜੀ। ਜੀ।
ਤੇ ਉਹ ਇੰਨੇ ਬੜੇ ਲੋਕੀ ਉਸ ਕ- ਕਾਂਡ ਦੇ ਵਿੱਚ ਮੁੱਕੇ ਆ ਜਹਾਜ਼ ਦੇ ਕ੍ਰੈਸ਼ ਹੋਣ ਤੇ।
ਜੀ, ਧਿਆਨ ਭਾਬੀ ਤੇ ਚਲੇ ਗਿਆ।
ਤੇ ਉਹ ਸਾਰੇ ਜਣੇ ਉਹਨੂੰ ਭੁੱਲ ਗਏ ਇੱਕਦਮ media ਤੇ, ਉਹ ਤੋਂ ਉਹਨੂੰ ਛੱਡ ਕੇ ਤੇ ਭਾਬੀ ਵੱਲ ਹੋ ਗਏ।
ਹੂੰ। ਭਾਬੀ ਵੱਲ ਧਿਆਨ ਚਲੇ ਗਿਆ ਜੀ।
ਸੋ ਗੱਲ ਬਿਲਕੁਲ ਤੁਹਾਡੀ ਸਹੀ ਆ ਕਿ ਇਹ ਸਾਰੇ ਲਕੀਰ ਦੇ ਫਕੀਰ ਹੋਏ ਆ, ਭੇਡਾਂ ਆ, ਜਿੱਧਰ ਨੂੰ ਹੁੰਦੀਆਂ ਉੱਧਰ ਨੂੰ ਹੀ ਤੁਰ ਪੈਂਦੀਆਂ ਆ।
ਜੀ। ਜੀ।
ਸੋ ਤੁਹਾਡਾ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਆ, ਬਹੁਤ ਸੋਹਣਾ ਲੱਗਾ ਕਿ ਤੁਸੀਂ ਇਕੱਲੇ ਸਕਰੀਨ ਤੇ ਆਏ ਆ।
ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਕੀਪ it up ਜੀ, ਗੋਡ ਬਲੈਸ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।